ਕਿਉਂ? ਮੈਡਮ ਆਉਂਦੀ ਹੈ, ਮੈਡਮ ਵੀ ਆਉਂਦੀ ਹੈ, ਰੁਕ ਜਾ, ਚੁੱਪ, ਕੁਛ ਨਹੀਂ ਕਰਨਾ, ਇਹਨੂੰ ਮਾਰਨ ਦੋ, ਮਾਰਨ ਦੋ, ਵੱਢ ਲੈਣ ਦੋ ਇਹਨੂੰ ਚੰਗੀ ਤਰ੍ਹਾਂ। ਬੰਨੇ ਨੂੰ ਆ ਜਾ ਇੱਥੇ, ਚੁੰਨੀ ਕਰ ਜਾ। ਸ਼ਨੀ ਇੱਥੇ ਨਿਕਲ ਬਾਹਰ, ਇਹਨੂੰ ਕੱਢ ਤੂੰ।
ਰੁਕ ਜਾ ਯਾਰ, ਪੁਲਿਸ ਵਾਲੇ ਆਉਂਦੇ ਪਏ ਆ ਨਾ।
ਸ਼ਨੀ ਮਾਰੂ, ਮਾਰ। ਸ਼ਨੀ ਇੱਧਰ ਆ,
ਇੱਧਰ ਆ ਜਾ। ਸ਼ਨੀ ਤੇ ਇੱਧਰ ਆ ਜਾ ਨਾ ਯਾਰ। इसका हाथ पकड़ ले।
ਉਹ ਕੋਈ ਗੱਲ ਨਹੀਂ ਯਾਰ, ਸੱਟ ਤੂੰ ਤੂੰ ਭੈਣ ਦਾ ਖਸਮਾ।
ਕਿਤੇ ਕੁਛ ਨਹੀਂ ਜਾਣਾ, ਆਪਾਂ ਨਹੀਂ ਜਾਣਾ।
ਰਹਿਣ ਦੇ, ਛੱਡ ਦੇ, ਹੱਥ ਨੂੰ ਛੱਡ ਦੇ, ਰਹਿਣ ਦੇ, ਕਹਿਣਾ ਤਾਂ ਕਹਿ ਦੇ।
ਦੇਖ ਲਓ ਜੀ, ਪਤਾ ਨਹੀਂ ਕੀ ਹੈ।
ਫਿਰ ਦੁਕਾਨ ਜਾ, ਬਸ ਕਰ। ਦੁਕਾਨ ਬੜਾ ਵੀ ਲੱਗਿਆ ਸੀ।
ਓਏ ਰਹਿਣ ਦੇ, ਹੈਲੋ।
ਰਹਿਣ ਦੇ, ਰਹਿਣ ਦੇ ਪੁੱਤ।
ਚੱਲ ਚੱਲ।
ਕਹਿੰਦਾ ਮੈਂ ਮਰੂੰਗਾ।
ਓ ਯਾਰ,
ਥਾਣੇ ਕਾਰਵਾਈ ਕਰ ਰਹੇ।
ਪਰੇਸ਼ਾਨ ਕਰਦਾ ਸਾਨੂੰ, ਦੁਕਾਨ ਤੇ ਬਹਿ ਕੇ ਬਲੇਡ ਮਾਰੇ ਸਾਡੇ।
ਕਹਿੰਦਾ ਜਵਾਕ ਆ, ਜਵਾਕ ਨਹੀਂ ਦੇ ਇਹਨੂੰ ਤੇਰਾ ਮੈਂ।
ਕਾਲਾ ਮੂੰਹ ਤਾਂ ਤੇਰੇ ਮੈਂ ਕਰਕੇ ਜਾਊਂ, ਟੈਨਸ਼ਨ ਨਾ ਲੈ। ਥਾਣੇ ਚੱਲੋ, ਥਾਣੇ ਚੱਲੋ।
ਗੱਲ ਇੱਥੇ ਹੋਈ ਸੀ, ਜਿਹੜੀ ਕੁੜੀ ਮਗਰੇ ਮੁੰਡਾ ਆਉਂਦਾ ਸੀ 3-4 ਦਿਨ ਤੋਂ ਲਗਾਤਾਰ, ਕਿ ਸੁਲ੍ਹਾ ਸਲਾਹ ਕਰਕੇ ਮਾਫੀ ਮੰਗਾਈ ਸੀ। ਫਿਰ ਅੱਜ ਇਹ ਬਿਨਾਂ ਦਿਮਾਗ ਤੇ ਕੁਝ ਖਾ ਪੀ ਕੇ, ਨਸ਼ਾ ਕਰਕੇ ਇੱਥੇ ਦੁਕਾਨ 'ਚ ਵੜ ਗਿਆ, ਬਲੇਡ ਮਾਰੇ ਆਪਣੇ, ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ। ਅਸੀਂ ਜਿਹੜਾ ਸਰਪੰਚ ਵਿੱਚ ਬੈਠਾ ਸੀ, ਉਹਨੂੰ ਬੁਲਾ ਕੇ ਕਿਹਾ ਵੀ ਆ ਜਾ, ਉਹ ਆਇਆ ਨਹੀਂ ਹਜੇ ਤੱਕ। ਜਦ ਕੁੜੀ ਦੇ ਪਰਿਵਾਰ ਵਾਲੇ ਆ ਗਏ, ਫਿਰ ਕੁੱਟਮਾਰ ਕੀਤੀ ਉਹਦੀ ਪੂਰੀ। ਕੁੜੀ ਦਾ ਵਿੱਚ ਰੌਲਾ ਸੀ।
ਹੁਣ ਥਾਣੇ ਫੜਾਤਾ?
ਹਾਂਜੀ, ਥਾਣੇ ਫੜਾ ਦੇ।
ਇੱਕ ਕੁੜੀ ਲੱਗੀ ਆ, ਉਹਦੇ ਮਗਰ ਆਂਦਾ ਰਿਹਾ। ਉਹ ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ, ਵਰਨਾ ਮੈਂ ਅੱਗ ਲਾ ਕੇ ਮਰ ਜਾਣਾ ਵਾ ਪੈਟਰੋਲ ਛਿੜਕ ਕੇ। ਫਿਰ ਦੁਕਾਨ ਦੇ ਵਿੱਚ ਆ ਕੇ ਬਹਿ ਗਿਆ, ਅੰਦਰ ਬਲੇਡ ਲੈ ਕੇ ਆਏ ਸੀ। ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ, ਫਿਰ ਦੂਜਿਆਂ ਨੂੰ ਵੀ ਧਮਕੀ ਦੇ ਰਹੇ ਸੀ, ਜੇ ਮੇਰੇ ਮੂਹਰੇ ਮੈਨੂੰ ਕਿਸੇ ਨੇ ਬਾਹਰ ਕੱਢੇ ਤਾਂ ਮੈਂ ਬਲੇਡ ਮਾਰ ਦੂੰ। ਤੇ ਇੱਕ ਇੱਥੇ ਬਾਜ਼ਾਰ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ, ਉਹ ਵਿਚਾਰਾ ਇਹਨੂੰ ਬਾਹਰ ਕੱਢਣ ਆਇਆ ਸੀਗਾ, ਉਹਦੇ ਬਾਂਹ ਤੇ ਬਲੇਡ ਮਾਰਦੇ, ਉਹਦੇ ਕੰਨ ਦੇ ਥੱਲੇ ਬਲੇਡ ਮਾਰੇ ਆ। ਬਸ ਇਹੀ ਹੋਇਆ, ਫਿਰ ਲੋਕਾਂ ਨੇ ਉਹਨੂੰ ਫੜ ਕੇ ਬਾਹਰ ਕੱਢਤਾ।
ਜੇ ਮੈਨੂੰ ਤੁਹਾਡੀ ਲੋੜ
ਫਿਰ ਬਾਅਦ ਕੁੱਟਮਾਰ ਹੋਈ?
ਬਸ ਅੰਦਰ, ਹਾਂ, ਫਿਰ ਇਹ ਜਿਹੜੇ ਕੁੜੀ ਸੀਗੀ, ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁੱਟਮਾਰ ਮਾੜੀ ਹੋਈ ਆ।
ਜੀ, ਇੱਥੇ ਮੁੰਡਾ ਆਇਆ ਨੇ, ਕੁੜੀ ਨੂੰ ਕਿਸੇ ਨੂੰ ਛੇੜਿਆ ਛੁੜਿਆ ਵਾ, ਆਹ ਕੁੱਟਿਆ ਕੱਟਿਆ ਉਹਨਾਂ ਨੇ ਹੀ ਆ। ਅਸੀਂ ਇਹਨੂੰ ਥਾਣੇ ਲੈ ਚੱਲੇ ਆ। ਥਾਣੇ ਲੈ ਚੱਲੇ ਆ ਅਸੀਂ।